ਐਡਵੋਕੇਟ harjindersinghdhami ਲੰਘੇ ਦਿਨੀ ਅਸਤੀਫਾ ਦੇ ਦਿੰਦੇ ਨੇ ਔਰ ਉਸ ਤੋਂ ਬਾਅਦ ਵੱਖਰੀਆਂ ਵੱਖਰੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਇੱਥੋਂ ਤੱਕ ਵੀ ਕਨਸੋਹਾਂ ਮਿਲ ਰਹੀਆਂ ਨੇ ਕਿ ਐਡਵੋਕੇਟ harjindersinghdhami ਤੋਂ ਬਾਅਦ ਅਸਤੀਫਿਆਂ ਦੀ ਲੜੀ ਲੱਗਣ ਲੱਗੀ ਹੈ। ਕੱਲ੍ਹ ਤੱਕ ਤਾਂ ਕਈ ਨਿੱਜੀ ਅਦਾਰਿਆਂ ਵੱਲੋਂ ਇੱਥੋਂ ਤੱਕ ਵੀ ਫੋਟੋਆਂ ਪਾ ਦਿੱਤੀਆਂ ਗਈਆਂ ਸੀ, ਲਿਖ ਕੇ ਪਾ ਦਿੱਤਾ ਗਿਆ ਸੀ ਕਿ ਇਸ ਤੋਂ ਬਾਅਦ ਜਥੇਦਾਰਾਂ ਤੱਕ ਵੀ ਇਹ ਮਾਮਲਾ ਆ ਜਾਵੇਗਾ, ਯਾਨੀ ਕਿ ਜਥੇਦਾਰਾਂ ਦੇ ਕਈ ਜਥੇਦਾਰਾਂ ਦੇ ਨਾਮ ਵੀ ਕਈ ਥਾਵਾਂ ਦੇ ਉੱਤੇ ਲਿਖ ਦਿੱਤੇ ਗਏ ਸੀਗੇ ਔਰ ਉਹਨਾਂ ਦੇ ਵਿੱਚ ਜਥੇਦਾਰ ਗਿਆਨੀ ਸੁਲਤਾਨ ਸਿੰਘ ਦਾ ਨਾਮ ਵੀ ਲਿਖ ਦਿੱਤਾ ਗਿਆ ਸੀ ਔਰ ਇੱਥੋਂ ਤੱਕ ਕਿ ਜਥੇਦਾਰ gianiharpreetsingh ਦਾ ਨਾਮ ਵੀ ਲਿਖ ਦਿੱਤਾ ਗਿਆ ਸੀ ਕਿ ਆਉਂਦੇ ਸਮੇਂ ਵਿੱਚ ਇਹਨਾਂ ਦਾ ਅਸਤੀਫਾ ਵੀ ਸਾਹਮਣੇ ਆ ਸਕਦਾ ਹੈ। ਪਰ ਸਵਾਲ ਇਹ ਹੈ ਕਿ ਕੀ ਇਸ ਤਰ੍ਹਾਂ ਹੋਵੇਗਾ? ਹਾਲਾਂਕਿ ਐਡਵੋਕੇਟ harjindersinghdhami ਨੇ ਬਤੌਰ sgpc ਪ੍ਰਧਾਨ ਆਪਣਾ ਅਸਤੀਫਾ ਦੇ ਦਿੱਤਾ, ਸੱਤ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਤੋਂ ਆਪਣੇ ਆਪ ਨੂੰ ਲਾਂਭੇ ਕਰਨ ਦੀ ਅਪੀਲ ਕੀਤੀ ਹੈ। ਬਹੁਤ ਸਾਰੇ ਵਿਵਾਦ ਜਿਹੜੇ ਨੇ ਉਹਨਾਂ ਦੇ ਨਾਲ ਜੁੜੇ ਹੋਏ ਉੱਭਰ ਕੇ ਸਾਹਮਣੇ ਆ ਰਹੇ ਆ ਔਰ ਲੀਡਰ ਜਿਹੜੇ ਨੇ, ਵਿਰੋਧੀ ਲੀਡਰ ਕਹਿ ਲਈਏ ਜਾਂ ਉੱਦਾਂ ਖੁੱਲ੍ਹ ਕੇ ਬੋਲਦੇ ਨਜ਼ਰ ਆ ਰਹੇ ਆ। ਪਰ ਇਹਦੇ ਦਰਮਿਆਨ ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਉਣ ਲੱਗ ਗਈਆਂ ਸੀ ਕਿ ਹੁਣ ਲੜੀਆਂ ਦੇ ਹਿਸਾਬ ਦੇ ਨਾਲ ਅਸਤੀਫੇ ਸਾਹਮਣੇ ਆਉਣਗੇ, ਯਾਨੀ ਕਿ ਅਸਤੀਫੇ ਜਿਹੜੇ ਨੇ ਉਹ ਬੱਝੇ ਤੌਰ ਦੇ ਉੱਤੇ ਸਾਹਮਣੇ ਆਉਣਗੇ, ਵੱਧ ਅਸਤੀਫੇ ਨਜ਼ਰ ਆ ਸਕਦੇ ਨੇ, ਵੱਧ ਅਹੁਦੇਦਾਰ ਜਿਹੜੇ ਅਸਤੀਫੇ ਦੇ ਸਕਦੇ ਨੇ। ਇੱਥੋਂ ਤੱਕ ਕਿ ਸਰਮੌਰ ਸੰਸਥਾਵਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਅਸਤੀਫਿਆਂ ਦੀਆਂ ਗੱਲਾਂ ਹੋਣ ਲੱਗ ਗਈਆਂ। ਹੁਣ ਸਵਾਲ ਇਹ ਹੈ ਕਿ ਕੀ ਆਉਂਦਾ ਸਮਾਂ ਇਹ ਕੁਝ ਲੈ ਕੇ ਆਵੇਗਾ? ਕੀ ਇਸ ਕਿਸਮ ਦੇ ਅਸਤੀਫੇ ਜਿਹੜੇ ਨੇ ਐਡਵੋਕੇਟ harjindersinghdhami ਦੇ ਅਸਤੀਫੇ ਤੋਂ ਬਾਅਦ ਵੇਖਣ ਸੁਣਨ ਨੂੰ ਮਿਲਣਗੇ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।